ਸੋਸ਼ਲ ਮੀਡੀਆ ਤੇ ਕਈ ਵਾਰ ਅਸੀਂ ਖਾਣੇ ਦੇ ਵਾਇਰਲ ਵੀਡੀਓਜ਼ ਵੇਖਦੇ ਹਾਂ। ਕਈ ਵੀਡੀਓ 'ਚ ਖਾਣੇ 'ਚ ਮਰੇ ਹੋਏ ਕੀੜੇ ਨਿਕਲਦੇ ਨੇ, ਕਦੀ ਕਿਸੇ ਖਾਣੇ 'ਚੋਂ ਕਾਕਰੋਚ ਨਿਕਲਦਾ ਹੈ, ਕਦੀ ਕਿਰਲੀ ਨਿਕਲ ਆਉਂਦੀ ਹੈ। ਐਦਾਂ ਹੀ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਇਸ ਵਾਰ ਖਾਣੇ 'ਚ ਕੋਈ ਮਰਿਆ ਹੋਇਆ ਕੀੜੇ ਮਕੌੜੇ ਨਹੀਂ ਨਿਕਲਿਆ, ਬਲਕਿ ਇੱਕ ਜਿੰਦਾ ਚੂਹਾ ਨਿਕਲਿਆ ਜੋ ਚਟਨੀ 'ਚ ਤੈਰਦਾ ਹੋਇਆ ਨਜ਼ਰ ਆਉਂਦਾ ਹੈ। ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵਾਇਰਲ ਵੀਡੀਓ ਤੇਲੰਗਾਨਾ ਦੇ ਸੁਲਤਾਨਪੁਰ 'ਚ ਜਵਾਹਰ ਲਾਲ ਨਹਿਰੂ ਟੈਕਨੋਲੋਜੀਕਲ ਯੂਨੀਵਰਸਿਟੀ ਦਾ ਹੈ, ਜਿੱਥੇ ਮੰਗਲਵਾਰ ਦੀ ਸਵੇਰੇ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਹੋਸਟਲ ਦੀ ਕੈਂਟੀਨ 'ਚ ਰੱਖੀ ਮੂੰਗਫਲੀ ਦੀ ਚਟਨੀ ਦੇ ਵਿੱਚੋਂ ਇੱਕ ਵੱਡੇ ਡੱਬੇ ਵਿੱਚੋਂ ਇੱਕ ਜ਼ਿੰਦਾ ਚੂਹਾ ਤੈਰਦਾ ਵੇਖਿਆ ਜਾਂਦਾ ਹੈ। ਇਸ ਦਾ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਸੀ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਡੱਬੇ 'ਚ ਭਰੀ ਚਟਨੀ ਵਿਚਕਾਰ ਚੂਹਾ ਇੱਧਰ-ਉੱਧਰ ਤੈਰ ਰਿਹਾ ਹੈ। ਇਸ ਘਟਨਾ ਤੋਂ ਬਾਅਦ ਵਿਦਿਆਰਥੀਆਂ ਨੇ ਹੋਸਟਲ ਦੀ ਸਫਾਈ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ। ਸੋਸ਼ਲ ਮੀਡੀਆ ਤੇ ਵੀ ਲੋਕ ਇਸ ਲਾਪਰਵਾਹੀ ਦੀ ਆਲੋਚਨਾ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਇਹ ਵਿਦਿਆਰਥੀਆਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਜਾਣਕਾਰੀ ਮੁਤਾਬਕ ਹੋਸਟਲ ਸਟਾਫ ਨੇ ਨਾਸ਼ਤੇ ਦੇ ਲਈ ਇਡਲੀ ਅਤੇ ਮੂੰਗਫਲੀ ਦੀ ਚਟਨੀ ਤਿਆਰ ਕੀਤੀ। ਜਦੋਂ ਵਿਦਿਆਰਥੀਆਂ ਨੇ ਚਟਨੀ ਦੇ ਡੱਬੇ 'ਚ ਵੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਦਰਅਸਲ ਵਿਦਿਆਰਥੀਆਂ ਨੇ ਮੂੰਗਫਲੀ ਦੀ ਚਟਨੀ ਦੇ ਵਿੱਚ ਇੱਕ ਜ਼ਿੰਦਾ ਚੂਹਾ ਦੇਖਿਆ ਤਾਂ ਉਹਨਾਂ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੱਤੀ, ਜੋ ਹੁਣ ਖੂਬ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਕਈ ਵਾਰ ਅਸੀਂ ਖਾਣੇ ਦੇ ਵਾਇਰਲ ਵੀਡੀਓਜ਼ ਵੇਖਦੇ ਹਾਂ। ਕਈ ਵੀਡੀਓ 'ਚ ਖਾਣੇ 'ਚ ਮਰੇ ਹੋਏ ਕੀੜੇ ਨਿਕਲਦੇ ਨੇ, ਕਦੀ ਕਿਸੇ ਖਾਣੇ 'ਚੋਂ ਕਾਕਰੋਚ ਨਿਕਲਦਾ ਹੈ, ਕਦੀ ਕਿਰਲੀ ਨਿਕਲ ਆਉਂਦੀ ਹੈ। ਐਦਾਂ ਹੀ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਇਸ ਵਾਰ ਖਾਣੇ 'ਚ ਕੋਈ ਮਰਿਆ ਹੋਇਆ ਕੀੜੇ ਮਕੌੜੇ ਨਹੀਂ ਨਿਕਲਿਆ, ਬਲਕਿ ਇੱਕ ਜਿੰਦਾ ਚੂਹਾ ਨਿਕਲਿਆ ਜੋ ਚਟਨੀ 'ਚ ਤੈਰਦਾ ਹੋਇਆ ਨਜ਼ਰ ਆਉਂਦਾ ਹੈ। ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵਾਇਰਲ ਵੀਡੀਓ ਤੇਲੰਗਾਨਾ ਦੇ ਸੁਲਤਾਨਪੁਰ 'ਚ ਜਵਾਹਰ ਲਾਲ ਨਹਿਰੂ ਟੈਕਨੋਲੋਜੀਕਲ ਯੂਨੀਵਰਸਿਟੀ ਦਾ ਹੈ, ਜਿੱਥੇ ਮੰਗਲਵਾਰ ਦੀ ਸਵੇਰੇ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਹੋਸਟਲ ਦੀ ਕੈਂਟੀਨ 'ਚ ਰੱਖੀ ਮੂੰਗਫਲੀ ਦੀ ਚਟਨੀ ਦੇ ਵਿੱਚੋਂ ਇੱਕ ਵੱਡੇ ਡੱਬੇ ਵਿੱਚੋਂ ਇੱਕ ਜ਼ਿੰਦਾ ਚੂਹਾ ਤੈਰਦਾ ਵੇਖਿਆ ਜਾਂਦਾ ਹੈ। ਇਸ ਦਾ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਸੀ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਡੱਬੇ 'ਚ ਭਰੀ ਚਟਨੀ ਵਿਚਕਾਰ ਚੂਹਾ ਇੱਧਰ-ਉੱਧਰ ਤੈਰ ਰਿਹਾ ਹੈ। ਇਸ ਘਟਨਾ ਤੋਂ ਬਾਅਦ ਵਿਦਿਆਰਥੀਆਂ ਨੇ ਹੋਸਟਲ ਦੀ ਸਫਾਈ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ। ਸੋਸ਼ਲ ਮੀਡੀਆ ਤੇ ਵੀ ਲੋਕ ਇਸ ਲਾਪਰਵਾਹੀ ਦੀ ਆਲੋਚਨਾ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਇਹ ਵਿਦਿਆਰਥੀਆਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਜਾਣਕਾਰੀ ਮੁਤਾਬਕ ਹੋਸਟਲ ਸਟਾਫ ਨੇ ਨਾਸ਼ਤੇ ਦੇ ਲਈ ਇਡਲੀ ਅਤੇ ਮੂੰਗਫਲੀ ਦੀ ਚਟਨੀ ਤਿਆਰ ਕੀਤੀ। ਜਦੋਂ ਵਿਦਿਆਰਥੀਆਂ ਨੇ ਚਟਨੀ ਦੇ ਡੱਬੇ 'ਚ ਵੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਦਰਅਸਲ ਵਿਦਿਆਰਥੀਆਂ ਨੇ ਮੂੰਗਫਲੀ ਦੀ ਚਟਨੀ ਦੇ ਵਿੱਚ ਇੱਕ ਜ਼ਿੰਦਾ ਚੂਹਾ ਦੇਖਿਆ ਤਾਂ ਉਹਨਾਂ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੱਤੀ, ਜੋ ਹੁਣ ਖੂਬ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਸੋਸ਼ਲ ਮੀਡੀਆ ਤੇ ਕਈ ਵਾਰ ਅਸੀਂ ਖਾਣੇ ਦੇ ਵਾਇਰਲ ਵੀਡੀਓਜ਼ ਵੇਖਦੇ ਹਾਂ। ਕਈ ਵੀਡੀਓ 'ਚ ਖਾਣੇ 'ਚ ਮਰੇ ਹੋਏ ਕੀੜੇ ਨਿਕਲਦੇ ਨੇ, ਕਦੀ ਕਿਸੇ ਖਾਣੇ 'ਚੋਂ ਕਾਕਰੋਚ ਨਿਕਲਦਾ ਹੈ, ਕਦੀ ਕਿਰਲੀ ਨਿਕਲ ਆਉਂਦੀ ਹੈ। ਐਦਾਂ ਹੀ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਇਸ ਵਾਰ ਖਾਣੇ 'ਚ ਕੋਈ ਮਰਿਆ ਹੋਇਆ ਕੀੜੇ ਮਕੌੜੇ ਨਹੀਂ ਨਿਕਲੇ, ਬਲਕਿ ਇੱਕ ਜਿੰਦਾ ਚੂਹਾ ਨਿਕਲਿਆ ਜੋ ਚਟਨੀ 'ਚ ਤੈਰਦਾ ਹੋਇਆ ਨਜ਼ਰ ਆਉਂਦਾ ਹੈ। ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵਾਇਰਲ ਵੀਡੀਓ ਤੇਲੰਗਾਨਾ ਦੇ ਸੁਲਤਾਨਪੁਰ 'ਚ ਜਵਾਹਰ ਲਾਲ ਨਹਿਰੂ ਟੈਕਨੋਲੋਜੀਕਲ ਯੂਨੀਵਰਸਿਟੀ ਦਾ, ਜਿੱਥੇ ਮੰਗਲਵਾਰ ਦੀ ਸਵੇਰੇ ਉਸ ਵੇਲੇ ਹੰਗਾਮਾ ਹੋ ਜਾਂਦਾ ਜਦੋਂ ਹੋਸਟਲ ਦੀ ਕੈਂਟੀਨ 'ਚ ਰੱਖੀ ਮੂੰਗਫਲੀ ਦੀ ਚਟਨੀ ਦੇ ਵਿੱਚੋਂ ਇੱਕ ਵੱਡੇ ਡੱਬੇ ਵਿੱਚੋਂ ਇੱਕ ਜ਼ਿੰਦਾ ਚੂਹਾ ਤੈਰਦਾ ਵੇਖਿਆ ਜਾਂਦਾ ਹੈ। ਇਸ ਦਾ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਸੀ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਡੱਬੇ 'ਚ ਭਰੀ ਚਟਨੀ ਵਿਚਕਾਰ ਚੂਹਾ ਇੱਧਰ ਉੱਧਰ ਤੈਰ ਰਿਹਾ ਹੈ। ਇਸ ਘਟਨਾ ਤੋਂ ਬਾਅਦ ਵਿਦਿਆਰਥੀਆਂ ਨੇ ਹੋਸਟਲ ਦੀ ਸਫਾਈ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ। ਸੋਸ਼ਲ ਮੀਡੀਆ ਤੇ ਵੀ ਲੋਕ ਇਸ ਲਾਪਰਵਾਹੀ ਦੀ ਆਲੋਚਨਾ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਇਹ ਵਿਦਿਆਰਥੀਆਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਜਾਣਕਾਰੀ ਮੁਤਾਬਕ ਹੋਸਟਲ ਸਟਾਫ ਨੇ ਨਾਸ਼ਤੇ ਦੇ ਲਈ ਇਡਲੀ ਅਤੇ ਮੂੰਗਫਲੀ ਦੀ ਚਟਨੀ ਤਿਆਰ ਕੀਤੀ। ਜਦੋਂ ਵਿਦਿਆਰਥੀਆਂ ਨੇ ਚਟਨੀ ਦੇ ਡੱਬੇ 'ਚ ਵੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਦਰਅਸਲ ਵਿਦਿਆਰਥੀਆਂ ਨੇ ਮੂੰਗਫਲੀ ਦੀ ਚਟਨੀ ਦੇ ਵਿੱਚ ਇੱਕ ਜ਼ਿੰਦਾ ਚੂਹਾ ਦੇਖਿਆ ਤਾਂ ਉਹਨਾਂ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੱਤੀ, ਜੋ ਹੁਣ ਖੂਬ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਕਈ ਵਾਰ ਅਸੀਂ ਖਾਣੇ ਦੇ ਵਾਇਰਲ ਵੀਡੀਓਜ਼ ਵੇਖਦੇ ਹਾਂ। ਕਈ ਵੀਡੀਓ 'ਚ ਖਾਣੇ 'ਚ ਮਰੇ ਹੋਏ ਕੀੜੇ ਨਿਕਲਦੇ ਨੇ, ਕਦੀ ਕਿਸੇ ਖਾਣੇ 'ਚੋਂ ਕਾਕਰੋਚ ਨਿਕਲਦਾ ਹੈ, ਕਦੀ ਕਿਰਲੀ ਨਿਕਲ ਆਉਂਦੀ ਹੈ। ਐਦਾਂ ਹੀ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਇਸ ਵਾਰ ਖਾਣੇ 'ਚ ਕੋਈ ਮਰਿਆ ਹੋਇਆ ਕੀੜੇ ਮਕੌੜੇ ਨਹੀਂ ਨਿਕਲੇ, ਬਲਕਿ ਇੱਕ ਜਿੰਦਾ ਚੂਹਾ ਨਿਕਲਿਆ ਜੋ ਚਟਨੀ 'ਚ ਤੈਰਦਾ ਹੋਇਆ ਨਜ਼ਰ ਆਉਂਦਾ ਹੈ। ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵਾਇਰਲ ਵੀਡੀਓ ਤੇਲੰਗਾਨਾ ਦੇ ਸੁਲਤਾਨਪੁਰ 'ਚ ਜਵਾਹਰ ਲਾਲ ਨਹਿਰੂ ਟੈਕਨੋਲੋਜੀਕਲ ਯੂਨੀਵਰਸਿਟੀ ਦਾ, ਜਿੱਥੇ ਮੰਗਲਵਾਰ ਦੀ ਸਵੇਰੇ ਉਸ ਵੇਲੇ ਹੰਗਾਮਾ ਹੋ ਜਾਂਦਾ ਜਦੋਂ ਹੋਸਟਲ ਦੀ ਕੈਂਟੀਨ 'ਚ ਰੱਖੀ ਮੂੰਗਫਲੀ ਦੀ ਚਟਨੀ ਦੇ ਵਿੱਚੋਂ ਇੱਕ ਵੱਡੇ ਡੱਬੇ ਵਿੱਚੋਂ ਇੱਕ ਜ਼ਿੰਦਾ ਚੂਹਾ ਤੈਰਦਾ ਵੇਖਿਆ ਜਾਂਦਾ ਹੈ। ਇਸ ਦਾ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਸੀ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਡੱਬੇ 'ਚ ਭਰੀ ਚਟਨੀ ਵਿਚਕਾਰ ਚੂਹਾ ਇੱਧਰ ਉੱਧਰ ਤੈਰ ਰਿਹਾ ਹੈ। ਇਸ ਘਟਨਾ ਤੋਂ ਬਾਅਦ ਵਿਦਿਆਰਥੀਆਂ ਨੇ ਹੋਸਟਲ ਦੀ ਸਫਾਈ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ। ਸੋਸ਼ਲ ਮੀਡੀਆ ਤੇ ਵੀ ਲੋਕ ਇਸ ਲਾਪਰਵਾਹੀ ਦੀ ਆਲੋਚਨਾ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਇਹ ਵਿਦਿਆਰਥੀਆਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਜਾਣਕਾਰੀ ਮੁਤਾਬਕ ਹੋਸਟਲ ਸਟਾਫ ਨੇ ਨਾਸ਼ਤੇ ਦੇ ਲਈ ਇਡਲੀ ਅਤੇ ਮੂੰਗਫਲੀ ਦੀ ਚਟਨੀ ਤਿਆਰ ਕੀਤੀ। ਜਦੋਂ ਵਿਦਿਆਰਥੀਆਂ ਨੇ ਚਟਨੀ ਦੇ ਡੱਬੇ 'ਚ ਵੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਦਰਅਸਲ ਵਿਦਿਆਰਥੀਆਂ ਨੇ ਮੂੰਗਫਲੀ ਦੀ ਚਟਨੀ ਦੇ ਵਿੱਚ ਇੱਕ ਜ਼ਿੰਦਾ ਚੂਹਾ ਦੇਖਿਆ ਤਾਂ ਉਹਨਾਂ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੱਤੀ, ਜੋ ਹੁਣ ਖੂਬ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਸੋਸ਼ਲ ਮੀਡੀਆ ਤੇ ਕਈ ਵਾਰ ਅਸੀਂ ਖਾਣੇ ਦੇ ਵਾਇਰਲ ਵੀਡੀਓਜ਼ ਵੇਖਦੇ ਹਾਂ। ਕਈ ਵੀਡੀਓ 'ਚ ਖਾਣੇ 'ਚ ਮਰੇ ਹੋਏ ਕੀੜੇ ਨਿਕਲਦੇ ਨੇ, ਕਦੀ ਕਿਸੇ ਖਾਣੇ 'ਚੋਂ ਕਾਕਰੋਚ ਨਿਕਲਦਾ ਹੈ, ਕਦੀ ਕਿਰਲੀ ਨਿਕਲ ਆਉਂਦੀ ਹੈ। ਐਦਾਂ ਹੀ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਇਸ ਵਾਰ ਖਾਣੇ 'ਚ ਕੋਈ ਮਰਿਆ ਹੋਇਆ ਕੀੜੇ ਮਕੌੜੇ ਨਹੀਂ ਨਿਕਲੇ, ਬਲਕਿ ਇੱਕ ਜਿੰਦਾ ਚੂਹਾ ਨਿਕਲਿਆ ਜੋ ਚਟਨੀ 'ਚ ਤੈਰਦਾ ਹੋਇਆ ਨਜ਼ਰ ਆਉਂਦਾ ਹੈ। ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵਾਇਰਲ ਵੀਡੀਓ ਤੇਲੰਗਾਨਾ ਦੇ ਸੁਲਤਾਨਪੁਰ 'ਚ ਜਵਾਹਰ ਲਾਲ ਨਹਿਰੂ ਟੈਕਨੋਲੋਜੀਕਲ ਯੂਨੀਵਰਸਿਟੀ ਦਾ, ਜਿੱਥੇ ਮੰਗਲਵਾਰ ਦੀ ਸਵੇਰੇ ਉਸ ਵੇਲੇ ਹੰਗਾਮਾ ਹੋ ਜਾਂਦਾ ਜਦੋਂ ਹੋਸਟਲ ਦੀ ਕੈਂਟੀਨ 'ਚ ਰੱਖੀ ਮੂੰਗਫਲੀ ਦੀ ਚਟਨੀ ਦੇ ਵਿੱਚੋਂ ਇੱਕ ਵੱਡੇ ਡੱਬੇ ਵਿੱਚੋਂ ਇੱਕ ਜ਼ਿੰਦਾ ਚੂਹਾ ਤੈਰਦਾ ਵੇਖਿਆ ਜਾਂਦਾ ਹੈ। ਇਸ ਦਾ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਸੀ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਡੱਬੇ 'ਚ ਭਰੀ ਚਟਨੀ ਵਿਚਕਾਰ ਚੂਹਾ ਇੱਧਰ-ਉੱਧਰ ਤੈਰ ਰਿਹਾ ਹੈ। ਇਸ ਘਟਨਾ ਤੋਂ ਬਾਅਦ ਵਿਦਿਆਰਥੀਆਂ ਨੇ ਹੋਸਟਲ ਦੀ ਸਫਾਈ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ। ਸੋਸ਼ਲ ਮੀਡੀਆ ਤੇ ਵੀ ਲੋਕ ਇਸ ਲਾਪਰਵਾਹੀ ਦੀ ਆਲੋਚਨਾ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਇਹ ਵਿਦਿਆਰਥੀਆਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਜਾਣਕਾਰੀ ਮੁਤਾਬਕ ਹੋਸਟਲ ਸਟਾਫ ਨੇ ਨਾਸ਼ਤੇ ਦੇ ਲਈ ਇਡਲੀ ਅਤੇ ਮੂੰਗਫਲੀ ਦੀ ਚਟਨੀ ਤਿਆਰ ਕੀਤੀ। ਜਦੋਂ ਵਿਦਿਆਰਥੀਆਂ ਨੇ ਚਟਨੀ ਦੇ ਡੱਬੇ 'ਚ ਵੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਦਰਅਸਲ ਵਿਦਿਆਰਥੀਆਂ ਨੇ ਮੂੰਗਫਲੀ ਦੀ ਚਟਨੀ ਦੇ ਵਿੱਚ ਇੱਕ ਜ਼ਿੰਦਾ ਚੂਹਾ ਦੇਖਿਆ ਤਾਂ ਉਹਨਾਂ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੱਤੀ, ਜੋ ਹੁਣ ਖੂਬ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਕਈ ਵਾਰ ਅਸੀਂ ਖਾਣੇ ਦੇ ਵਾਇਰਲ ਵੀਡੀਓਜ਼ ਵੇਖਦੇ ਹਾਂ। ਕਈ ਵੀਡੀਓ 'ਚ ਖਾਣੇ 'ਚ ਮਰੇ ਹੋਏ ਕੀੜੇ ਨਿਕਲਦੇ ਨੇ, ਕਦੀ ਕਿਸੇ ਖਾਣੇ 'ਚੋਂ ਕਾਕਰੋਚ ਨਿਕਲਦਾ ਹੈ, ਕਦੀ ਕਿਰਲੀ ਨਿਕਲ ਆਉਂਦੀ ਹੈ। ਐਦਾਂ ਹੀ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਇਆ ਹੈ, ਜਿੱਥੇ ਇਸ ਵਾਰ ਖਾਣੇ 'ਚ ਕੋਈ ਮਰਿਆ ਹੋਇਆ ਕੀੜੇ ਮਕੌੜੇ ਨਹੀਂ ਨਿਕਲੇ, ਬਲਕਿ ਇੱਕ ਜਿੰਦਾ ਚੂਹਾ ਨਿਕਲਿਆ ਜੋ ਚਟਨੀ 'ਚ ਤੈਰਦਾ ਹੋਇਆ ਨਜ਼ਰ ਆਉਂਦਾ ਹੈ। ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵਾਇਰਲ ਵੀਡੀਓ ਤੇਲੰਗਾਨਾ ਦੇ ਸੁਲਤਾਨਪੁਰ 'ਚ ਜਵਾਹਰ ਲਾਲ ਨਹਿਰੂ ਟੈਕਨੋਲੋਜੀਕਲ ਯੂਨੀਵਰਸਿਟੀ ਦਾ, ਜਿੱਥੇ ਮੰਗਲਵਾਰ ਦੀ ਸਵੇਰੇ ਉਸ ਵੇਲੇ ਹੰਗਾਮਾ ਹੋ ਜਾਂਦਾ ਜਦੋਂ ਹੋਸਟਲ ਦੀ ਕੈਂਟੀਨ 'ਚ ਰੱਖੀ ਮੂੰਗਫਲੀ ਦੀ ਚਟਨੀ ਦੇ ਵਿੱਚੋਂ ਇੱਕ ਵੱਡੇ ਡੱਬੇ ਵਿੱਚੋਂ ਇੱਕ ਜ਼ਿੰਦਾ ਚੂਹਾ ਤੈਰਦਾ ਵੇਖਿਆ ਜਾਂਦਾ ਹੈ। ਇਸ ਦਾ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਸੀ। ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਡੱਬੇ 'ਚ ਭਰੀ ਚਟਨੀ ਵਿਚਕਾਰ ਚੂਹਾ ਇੱਧਰ-ਉੱਧਰ ਤੈਰ ਰਿਹਾ ਹੈ। ਇਸ ਘਟਨਾ ਤੋਂ ਬਾਅਦ ਵਿਦਿਆਰਥੀਆਂ ਨੇ ਹੋਸਟਲ ਦੀ ਸਫਾਈ ਨੂੰ ਲੈ ਕੇ ਸਵਾਲ